ਸਤਿਗੁਰੂ। ਜੁਗੋ ਜੁਗ ਅਟਲ ਹਾਜ਼ਰਾ ਹਜੂਰ, ਜ਼ਹਰਾ ਜ਼ਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਸਾਹਿਬੇ ਕਮਾਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਬਾਣੀ ਕੇ ਬੋਹਤ, ਨਾਮ ਕੇ ਜਹਾਜ, ਹਲਤ ਪਲਤ ਕੇ ਰਖਿਅਕ, ਲੋਕ ਪਰਲੋਕ ਕੇ ਸਹਾਇਕ, ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਬਾਣੀ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ।
ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਦੀ ਹਜ਼ੂਰੀ ਦੇ ਵਿੱਚ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਸਮੇਂ ਦੀ ਸੰਭਾਲ ਕਰਦੇ ਹੋਏ ਪਹੁੰਚਦੇ ਹੋ। ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਗੁਰ ਪਾਰਸ ਹਮ ਲੋਹ ਮਿਲ ਕਾਂਚਨ ਹੋਇਆ ਰਾਮ। ਗੁਰੂ ਸਾਡਾ ਪਾਰਸ ਹੈ, ਅਸੀਂ ਲੋਹੇ ਦੀ ਤਰ੍ਹਾਂ ਹੈ। ਪਾਰਸ ਦੀ ਵੱਟੀ ਦੇ ਨਾਲ ਲੋਹਾ ਛੂਹ ਜਾਵੇ ਤਾਂ ਲੋਹਾ ਵੀ ਸੋਨਾ ਬਣ ਜਾਂਦਾ ਹੈ। ਤੇ ਫਿਰ ਅਸੀਂ ਗੁਰੂ ਪਿਆਰਿਓ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਆ ਕੇ ਰੋਜ਼ ਬੈਠਦੇ ਹੈ, ਤੇ ਸਤਿਗੁਰੂ ਜੀ ਸਾਡਾ ਕਿਉਂ ਨਹੀਂ ਪਾਰ ਉਤਾਰਾ ਕਰਨਗੇ, ਸਾਨੂੰ ਕਿਉਂ ਨਹੀਂ ਕੰਚਨ ਬਣਾਉਣਗੇ? ਜ਼ਰੂਰ ਸਾਡਾ ਭਲਾ ਕਰਨਗੇ ਸਤਿਗੁਰੂ ਜੀ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜੋ ਢਾਕ ਪਲਾਸ, ਕੋਈ ਵੀ ਚੰਦਨ ਹੋਏ ਰਹੇ, ਬਸੈ ਜੋ ਚੰਦਨ ਪਾਸ। ਕਬੀਰ ਸਾਹਿਬ ਜੀ ਦਾ ਪਾਵਨ ਸ਼ਲੋਕ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਚੰਦਨ ਦਾ ਰੁੱਖ ਹੈਗਾ, ਚੰਦਨ ਦੇ ਰੁੱਖ ਦੀ ਸੁਗੰਧੀ ਇੰਨੀ ਕੁ ਹੈ ਔਰ ਠੰਡਕ ਬੜੀ ਹੈ, ਤਾਂ ਆਸੇ-ਪਾਸੇ ਵਾਲੇ ਜੀਵ ਜੰਤੂ ਆ ਜਿਹੜੇ ਉਹ ਲਾਗੇ ਆਉਂਦੇ ਆ, ਤੇ ਜਿੰਨੇ ਵੀ ਪੇੜ ਪੌਦੇ ਹੁੰਦੇ ਆ ਆਸੇ-ਪਾਸੇ ਚੰਦਨ ਦੇ ਰੁੱਖ ਦੇ, ਚਾਹੇ ਉਹ ਨਿੰਮ ਦਾ ਰੁੱਖ ਕਿਉਂ ਨਾ ਹੋਵੇ, ਕਿਉਂਕਿ ਨਿੰਮ ਦੇ ਰੁੱਖ ਦੇ ਵਿੱਚ ਕੜਤਨ ਹੁੰਦੀ ਹੈ, ਉਹਦੇ ਵਿੱਚੋਂ ਵੀ ਚੰਦਨ ਦੀ ਸੁਗੰਧੀ ਆਉਣ ਲੱਗ ਜਾਂਦੀ ਹੈ। ਫਿਰ ਭਾਈ ਅਸੀਂ ਵੀ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਜਦੋਂ ਬੈਠਾਂਗੇ, ਗੁਰੂ ਦੀ ਤਰ੍ਹਾਂ ਸਾਡੇ ਵਿੱਚੋਂ ਵੀ ਪ੍ਰਮਾਤਮਾ ਦੇ ਨਾਮ ਦੀ ਸੁਗੰਧੀ ਆਉਣ ਲੱਗ ਜਾਵੇਗੀ ਤੇ ਪ੍ਰਮਾਤਮਾ ਦੇ ਘਰੋਂ ਵਡਿਆਈਆਂ ਪ੍ਰਾਪਤ ਹੋਣਗੀਆਂ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਤੇ ਮੇਰੇ ਸਤਿਗੁਰੂ ਜੀ ਫਿਰ ਭਾਈ ਜਦੋਂ ਵਡਿਆਈਆਂ ਬਖਸ਼ਿਸ਼ ਕਰਦੇ ਐ ਉਦੋਂ ਫਿਰ ਸਭ ਦੁਨੀਆਂ ਦੇ ਲੋਕ ਸਾਨੂੰ ਵੀ ਧੰਨ ਧੰਨ ਜੈ ਜੈਕਾਰ ਕਰਦੇ ਆ, ਜਿਵੇਂ ਸਾਡੇ ਗੁਰੂ ਸਾਹਿਬ ਜੀ ਦੀ ਵਡਿਆਈ ਹੈ। ਉਸੇ ਤਰ੍ਹਾਂ ਫਿਰ ਭਾਈ ਗੁਰੂ ਦੀਆਂ ਸੰਗਤਾਂ ਦੀਆਂ ਵਡਿਆਈਆਂ ਹੁੰਦੀਆਂ ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਪਾਰਸ ਦੇ ਨਾਲ ਛੂੰਹਦੀਆਂ, ਚੰਦਨ ਦੇ ਰੁੱਖ ਦੇ ਲਾਗੇ ਆਉਂਦੇ ਹੈਗੇ ਜੀਵ ਜੰਤੂ, ਉਹ ਵੀ ਗੁਰੂ ਪਿਆਰਿਓ ਠੰਡਕ ਉਹਨਾਂ ਦੇ ਅੰਦਰ ਪੈਦਾ ਹੋ ਜਾਂਦੀ ਹੈ, ਸੁਗੰਧੀ ਪੈਦਾ ਹੋ ਜਾਂਦੀ ਹੈ। ਤੇ ਅਸੀਂ ਵੀ ਫਿਰ ਗੁਰੂ ਚਰਨਾਂ ਦੇ ਵਿੱਚ ਆ ਕੇ ਬੈਠਾਂਗੇ, ਸਾਡੇ ਵਿੱਚੋਂ ਵੀ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਕੇ ਨਾਮ ਦੀ ਸੁਗੰਧੀ ਆਉਣ ਲੱਗ ਜਾਂਦੀ ਹੈ। ਰਹੋ ਵਿਚਾਰ ਲਗਾਤਾਰ ਆਪਾਂ ਪਾਵਨ ਇਤਿਹਾਸ ਦੇ ਨਾਲ ਜੁੜਦੇ ਆ ਰਹੇ ਹਾਂ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸੀਸ ਆ ਜਿਹੜਾ ਉਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਲਿਆਂਦਾ ਗਿਆ ਤੇ ਭਾਈ ਜੈਤਾ ਜੀ ਨੂੰ ਸਤਿਗੁਰਾਂ ਨੇ ਗਲਵੱਕੜੀ ਦੇ ਵਿੱਚ ਲੈ ਕੇ ਗਲ ਦੇ ਨਾਲ ਲਾ ਕੇ ਆਖਿਆ, ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਤੇ ਨਾਲ ਹੀ ਸਤਿਗੁਰਾਂ ਨੇ ਇਹ ਬਚਨ ਕੀਤਾ, ਭਾਈ ਜੈਤਾ ਮੰਗ ਕੀ ਮੰਗਦਾ ਹੈ? ਭਾਈ ਜੈਤੇ ਨੇ ਕੋਈ ਜ਼ਮੀਨ ਨਹੀਂ ਮੰਗੀ, ਕੋਈ ਜਾਇਦਾਦ ਨਹੀਂ ਮੰਗੀ, ਕੋਈ ਪੈਸਾ ਨਹੀਂ ਮੰਗਿਆ, ਕੁਝ ਹੋਰ ਨਹੀਂ ਮੰਗਿਆ। ਆਖਿਆ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਪਾਤਸ਼ਾਹ ਜੀ ਤੁਸੀਂ ਤੁੱਠੇ ਹੋ, ਜੇ ਕਿਰਪਾ ਨਿਧਾਨ ਹੋ, ਜੇ ਦਿਆਲੂ ਹੋ, ਤੁਸੀਂ ਕਿਰਪਾਲੂ ਹੋ, ਕਿਰਪਾ ਕਰੋ। ਜੇ ਤੁਸੀਂ ਬਖਸ਼ਿਸ਼ਾਂ ਕਰਨ ਵਾਲੇ ਹੋ ਤਾਂ ਐਸੀ ਬਖਸ਼ਿਸ਼ ਕਰੋ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਦੇਵੋ। ਜਿਹੜਾ ਆਪਾਂ ਅਰਦਾਸ ਦੇ ਵਿੱਚ ਕਹਿੰਦੇ ਹਾਂ ਨਾ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਆਪਾਂ ਰੋਜ਼ ਪੜ੍ਹਦੇ ਹਾਂ ਅਰਦਾਸ ਦੇ ਵਿੱਚ। ਇਹ ਭਾਈ ਜੈਤਾ ਜੀ ਨੇ ਮੰਗ ਮੰਗੀ ਸੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲੋਂ ਸ੍ਰੀ ਅਨੰਦਪੁਰ ਸਾਹਿਬ। ਪਾਤਸ਼ਾਹ ਗੁਰਸਿੱਖਾਂ ਨੂੰ ਅਨੰਦਪੁਰ ਸਾਹਿਬ ਦੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਬਖਸ਼ੋ ਤੇ ਸਾਰੀ ਸਿੱਖ ਕੌਮ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਆਵੇ।
ਕੋਈ ਵੀ ਐਸਾ ਕੋਈ ਇਨਸਾਨ ਨਾ ਹੋਵੇ ਜਿਹੜਾ ਕੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਤੋਂ ਦੂਰ ਰਹੇ। ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਹੈ ਗੁਰੂ ਦਾ ਸਿੱਖ ਇੱਥੇ ਆ ਕੇ ਇਸ਼ਨਾਨ ਕਰੇ। ਤਾਂ ਫਿਰ ਗੁਰੂ ਪਿਆਰਿਓ, ਜ਼ਕਰੀਆ ਖਾਨ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਬਹੁਤ ਵੱਡਾ ਇਹ ਭਰਮ ਪੈਦਾ ਹੋਇਆ ਸੀ। ਉਹਨਾਂ ਦਾ ਭਰਮ ਸੀ, ਪਰ ਵਾਕਈ ਗੱਲ ਸਹੀ ਹੈ, ਗੱਲ ਸੱਚ ਹੈ, ਸਚਾਈ ਹੈ, ਪਰ ਉਹਨਾਂ ਦੇ ਮਨ ਦਾ ਭਰਮ ਸੀ ਤੇ ਅੰਗਰੇਜ਼ਾਂ ਦੇ ਮਨ ਦਾ ਵੀ ਭਰਮ ਸੀ ਵੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਰੋਵਰ ਦੇ ਵਿੱਚ ਜਿਹੜਾ ਸਿੱਖ ਇਸ਼ਨਾਨ ਕਰ ਲੈਂਦਾ ਹੈ, ਉਹੀ ਮਰਨ ਨੂੰ ਤਿਆਰ ਹੋ ਜਾਂਦਾ ਹੈ। ਉਹੀ ਇਹ ਗੱਲ ਆਖਦਾ ਕਿ ਸਾਨੂੰ ਮੌਤ ਪਿਆਰੀ ਹੈ, ਸਾਨੂੰ ਜੀਵਨ ਨਹੀਂ ਪਿਆਰਾ। ਅਹਿਮਦ ਸ਼ਾਹ ਅਬਦਾਲੀ ਨੇ ਤਾਂ ਫਿਰ ਜਿਹੜਾ ਸਰੋਵਰ ਸੀਗਾ ਸ੍ਰੀ ਹਰਿਮੰਦਰ ਸਾਹਿਬ ਦਾ, ਗੁਰੂ ਪਿਆਰੋ ਪੂਰ ਦਿੱਤਾ ਸੀਗਾ, ਮਿੱਟੀ ਦੇ ਨਾਲ ਭਰਾ ਦਿੱਤਾ ਸੀਗਾ ਵੀ ਇਹਦੇ ਵਿੱਚੋਂ ਖਤਮ ਹੀ ਕਰ ਦੇਵੋ, ਨਾ ਇਹਦੇ ਵਿੱਚ ਜਲ ਹੋਵੇ, ਪਾਣੀ ਹੋਵੇ ਤੇ ਨਾ ਹੀ ਕੋਈ ਇਸ਼ਨਾਨ ਕਰੇ। ਉਹਨਾਂ ਨੂੰ ਇਹ ਸੀ ਵੀ ਇਹਦੇ ਵਿੱਚੋਂ ਸ਼ਕਤੀ ਪੈਦਾ ਹੁੰਦੀ ਹੈ, ਜਿਹੜਾ ਇਸ਼ਨਾਨ ਕਰਦਾ ਗੁਰੂ ਦਾ ਸਿੱਖ ਉਹ ਮਰਨ ਨੂੰ ਤਿਆਰ ਹੋ ਜਾਂਦਾ। ਇਹਦਾ ਮਤਲਬ ਇਸ ਪਾਣੀ ਦੇ ਵਿੱਚ ਬੜੀ ਸ਼ਕਤੀ ਹੈ। ਤਾਂ ਕਰਕੇ ਫਿਰ ਗੁਰੂ ਪਿਆਰੋ ਬਾਬਾ ਦੀਪ ਸਿੰਘ ਵਰਗਿਆਂ ਨੇ ਫਿਰ ਆ ਕੇ ਅਬਦਾਲੀ ਵਰਗਿਆਂ ਦੇ ਨਾਲ ਤੇ ਗੁਰੂ ਪਿਆਰਿਓ ਟਾਕਰਾ ਲਿਆ। ਜ਼ਕਰੀਆ ਖਾਨ ਵਰਗੇ, ਅਬਦਾਲੀ ਵਰਗੇ ਸਭ ਮਰ ਗਏ। ਜਦੋਂ ਗੁਰੂ ਪਿਆਰਿਓ ਅੰਗਰੇਜ਼ ਲੋਕ ਇੱਥੇ ਆਏ ਤਾਂ ਅੰਗਰੇਜ਼ ਲੋਕਾਂ ਨੂੰ ਵੀ ਇਸ ਗੱਲ ਤੇ ਪੂਰਾ ਮਾਣ ਸੀ, ਜਿਹੜੇ ਸਿੱਖ ਰੈਜੀਮੈਂਟ ਆਪਾਂ ਸੁਣਦੇ ਹਾਂ ਕਿ ਜਿਹੜੀ ਫੌਜ ਹੈ, ਸਿੱਖ ਰੈਜੀਮੈਂਟ ਦੇ ਵਿੱਚ ਦਾੜਾ ਰੱਖਿਆ ਜਾਂਦਾ, ਦਾੜ੍ਹੀ ਕਟਵਾਈ ਨਹੀਂ ਜਾਂਦੀ। ਇਹ ਤਾਂ ਨਹੀਂ ਵੀ ਕਲੀਨ ਸ਼ੇਪ ਜਮੀ ਹੋ ਜਾਣਗੇ, ਕੇਸ ਰੱਖੇ ਜਾਂਦੇ ਹੈ, ਦਸਤਾਰ ਬੰਨ੍ਹੀ ਜਾਂਦੀ ਹੈ ਸਿੱਖ ਰੈਜੀਮੈਂਟ ਦੇ ਵਿੱਚ ਅੱਜ ਵੀ। ਔਰ ਅੰਗਰੇਜ਼ ਲੋਕ ਸੀਗੇ, ਉਹਨਾਂ ਨੇ ਜਦੋਂ ਵੀ ਕਿਸੇ ਨੂੰ ਸਿੱਖ ਰੈਜੀਮੈਂਟ ਦੇ ਵਿੱਚ ਭਰਤੀ ਕਰਨਾ, ਉਹਨਾਂ ਦਾ ਮਨ ਦਾ ਖਿਆਲ ਸੀ ਵੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਰੋਵਰ ਦੇ ਵਿੱਚ ਇਸ਼ਨਾਨ ਕਰਵਾਇਆ ਜਾਵੇ ਭਰਤੀ ਹੋਣ ਤੋਂ ਪਹਿਲਾਂ। ਇਸ਼ਨਾਨ ਕਰਵਾ ਕੇ ਫਿਰ ਉਹਨੂੰ ਅੰਮ੍ਰਿਤ ਛਕਾਇਆ ਜਾਵੇ।
ਦੇਖੋ ਗੁਰੂ ਪਿਆਰਿਓ, ਅੰਗਰੇਜ਼ ਲੋਕ ਜਦੋਂ ਫੌਜ ਦੇ ਵਿੱਚ ਕਿਸੇ ਨੂੰ ਭਰਤੀ ਕਰਦੇ ਹੁੰਦੇ ਸਨ, ਨੌਜਵਾਨ ਗੱਭਰੂ ਨੂੰ ਪਹਿਲਾਂ ਉਹਨੂੰ ਇਸ਼ਨਾਨ ਕਰਵਾਉਂਦੇ, ਫਿਰ ਉਹਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਤੇ ਅੰਮ੍ਰਿਤ ਛਕਾਉਂਦੇ ਤੇ ਫਿਰ ਉਹਨੂੰ ਫੌਜ ਦੇ ਵਿੱਚ ਰੱਖਿਆ ਜਾਂਦਾ ਸੀ, ਸਿਲੈਕਟ ਕੀਤਾ ਜਾਂਦਾ ਸੀ। ਉਹਨਾਂ ਨੂੰ ਮਾਣ ਸੀ ਵੀ ਜਿਹੜਾ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਤੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਤੇ ਅੰਮ੍ਰਿਤ ਛਕਦਾ ਗਾ ਤੇ ਉਹਦੇ ਵਿੱਚ ਇੰਨੀ ਕੁ ਤਾਕਤ ਆ ਜਾਂਦੀ ਹੈ, ਸ਼ਕਤੀ ਆ ਜਾਂਦੀ ਹੈ, ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਵਰਤ ਜਾਂਦੀ ਹੈ। ਤੇ ਫਿਰ ਗੁਰੂ ਪਿਆਰੋ, ਉਹਨਾਂ ਵੇਲਿਆਂ ਦੇ ਵਿੱਚ ਵੀ ਤੇ ਅੱਜ ਵੀ ਬਾਰਡਰ ਦੇ ਉੱਪਰ ਜਿੰਨੀ ਵੀ ਫੌਜ ਲੱਗਦੀ ਆ, ਆਪਣੇ ਸਿੱਖ ਧਰਮ ਦੇ ਜਿੰਨੇ ਵੀ ਗੱਭਰੂ ਨੌਜਵਾਨ ਲੜਕੇ ਹੈ ਤੇ ਬਾਰਡਰਾਂ ਦੇ ਉੱਪਰ ਉਹੀ ਜਾ ਕੇ ਖੜ੍ਹਦੇ ਆ ਤੇ ਹੋਰ ਹਿੰਦੂ ਧਰਮ ਦਾ ਕੋਈ, ਇਸਲਾਮ ਧਰਮ ਦਾ ਕੋਈ ਨਹੀਂ ਜਾ ਕੇ ਖੜ੍ਹਦਾ। ਜੇਕਰ ਲੜਾਈ ਲੱਗਦੀ ਹੈ ਤਾਂ ਉਹਨਾਂ ਵੇਲਿਆਂ ਦੇ ਵਿੱਚ ਵੀ ਸਾਡੇ ਸਿੱਖ ਅੱਗੇ ਹੁੰਦੇ ਹੈ। 71 ਦੀ ਜੰਗ ਹੋਈ, ਉਦੋਂ ਵੀ ਸਾਡੇ ਸਿੱਖ ਅੱਗੇ ਹੈ। ਉਸ ਤੋਂ ਬਾਅਦ ਵੀ ਜੋ ਲੜਾਈਆਂ ਹੋਈਆਂ, ਕਾਰਗਿਲ ਦੀ ਲੜਾਈ ਹੋਈ, ਉਦੋਂ ਵੀ ਅਨੇਕਾਂ ਸਾਡੇ ਸਿੱਖ ਨੌਜਵਾਨ ਸੀ ਜਿਹੜੇ ਉਹ ਸ਼ਹੀਦ ਹੋਏ। ਇਹ ਗੁਰੂ ਦੀ ਕਿਰਪਾ ਹੈਗੀ। ਤੇ ਜਿਹੜੀ ਇਹ ਫੌਜ ਹੈਗੀ, ਕਿੱਥੋਂ ਤਿਆਰ ਹੋਈ ਹੈ ਸਿੱਖ ਰੈਜੀਮੈਂਟ? ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਤਿਆਰ ਕੀਤੀ। ਉਸ ਤੋਂ ਬਾਅਦ ਦੇ ਵਿੱਚ ਸਮਾਂ ਚੱਲਦਾ ਗਿਆ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਫੌਜ ਤਿਆਰ ਕੀਤੀ। ਇਹ ਉਹੀ ਸਿੱਖ ਰੈਜੀਮੈਂਟ ਚੱਲਦੀ ਆ ਰਹੀ ਹੈ। ਬਸ ਇੰਨਾ ਵੀ ਹੁਣ ਗੌਰਮੈਂਟ ਸੈਂਟਰ ਗੌਰਮੈਂਟ ਦੇ ਅੰਡਰ ਹੋ ਗਈ। ਸੈਂਟਰ ਗੌਰਮੈਂਟ ਜਿਵੇਂ ਵੀ ਕਿਸੇ ਨੂੰ ਕੋਈ ਕਿਸ ਤਰ੍ਹਾਂ ਕਰਵਾ ਰਹੇ ਹੈ, ਉਸ ਤਰ੍ਹਾਂ ਉਹਨਾਂ ਨੂੰ ਚੱਲਣਾ ਪੈਂਦਾ, ਕੋਈ ਨੌਕਰੀ ਕਰਦੇ ਹੈ। ਪਰ ਬਹੁਤਾ ਉਹਨਾਂ 'ਤੇ ਜ਼ੋਰ ਪਾ ਕੇ ਸਾਰਾ ਕੁਝ ਨਹੀਂ ਬਦਲਾ ਸਕਦੀ ਗੌਰਮੈਂਟ। ਇੱਕ ਤਾਂ ਦਸਤਾਰ ਉਹ ਨਹੀਂ ਬਦਲ ਸਕਦੀ, ਉਹ ਦਸਤਾਰ ਹੋਵੇਗੀ, ਅੱਜ ਵੀ ਹੈ ਤੇ ਪਹਿਲਾਂ ਵੀ ਸੀ। ਦਾੜਾ ਕੇਸ ਉਹ ਵੀ ਹੈ। ਧੰਨ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸਰੂਪ ਹੈ ਜਿਹੜਾ, ਉਹ ਵੀ ਸਿੱਖ ਰੈਜੀਮੈਂਟ ਦੇ ਵਿੱਚ ਨਾਲ ਹੁੰਦਾ ਗਾ। ਜਿੱਧਰ ਨੂੰ ਵੀ ਫੌਜ ਜਾਂਦੀ ਆ, ਉਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਸਰੂਪ ਹੈ ਜਿਹੜਾ, ਉਹ ਸਦਾ ਹੀ ਨਾਲ ਹੁੰਦਾ। ਫੌਜ ਜਿੱਧਰ ਨੂੰ ਵੀ ਤਿਆਰੀ ਖਿੱਚਦੀ ਹੈ, ਪਹਿਲਾਂ ਅਰਦਾਸਾ ਕੀਤਾ ਜਾਂਦਾ। ਗ੍ਰੰਥੀ ਸਿੰਘ ਦੀ ਜਿਹੜੀ ਸਿੱਖ ਰੈਜੀਮੈਂਟ ਦੇ ਵਿੱਚ ਅੱਜ ਵੀ ਜਿਹੜੀ ਪੋਸਟ ਹੈ, ਗ੍ਰੰਥੀ ਸਿੰਘ ਦੀ ਪੋਸਟ ਸਭ ਤੋਂ ਉੱਚੀ ਪੋਸਟ ਹੈ। ਜੋ ਗ੍ਰੰਥੀ ਸਿੰਘ ਨੇ ਕਹਿ ਦਿੱਤਾ, ਅੱਜ ਵੀ ਗੁਰੂ ਪਿਆਰੋ ਉਹ ਫੌਜ ਨੂੰ ਮੰਨਣਾ ਪੈਂਦਾ ਹੈ। ਐਨੀ ਕਿ ਵੈਲਿਊ ਰੱਖਦੀ ਹੈ ਫੌਜ।
ਤੇ ਗੁਰੂ ਪਿਆਰਿਓ, ਸਤਿਗੁਰਾਂ ਦੀ ਕਿਰਪਾ ਗਈ। ਹੁਣ ਇਧਰ ਭਾਈ ਜੈਤਾ ਜੀ ਨੇ ਆਖਿਆ ਵੀ ਸਾਨੂੰ ਸਤਿਗੁਰਾਂ ਦੀ ਕਿਰਪਾ ਦੇ ਨਾਲ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਦਰਸ਼ਨ ਇਸ਼ਨਾਨ ਚਾਹੀਦੇ ਹੈ, ਤਾਂ ਇਹ ਜ਼ਰੂਰ ਸਾਨੂੰ ਪ੍ਰਾਪਤ ਹੋਣੇ ਚਾਹੀਦੇ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਭਾਈ ਜੈਤਾ, ਤੂੰ ਇਹ ਬਚਨ ਕੀਤਾ ਗਿਆ, ਤੇਰਾ ਬਚਨ ਅਸੀਂ ਪੂਰਾ ਕਰਦੇ ਆਂਗੇ। ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਗੁਰੂ ਦੇ ਸਿੱਖ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਪਹੁੰਚ ਕੇ ਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਰਹਿਣਗੀਆਂ ਸਿੱਖ ਸੰਗਤਾਂ, ਆਪਣੇ ਦੁੱਖਾਂ ਤੋਂ, ਆਪਣੇ ਕਲੇਸ਼ਾਂ ਤੋਂ। ਤੇ ਗੁਰੂ ਪਿਆਰਿਓ, ਸਤਿਗੁਰੂ ਜੀ ਕਹਿੰਦੇ ਆਪਣੇ ਦੁੱਖ ਵੀ ਕੱਟੇ ਜਾਣਗੇ ਸੰਗਤਾਂ ਦੇ ਤੇ ਕਲੇਸ਼ ਵੀ ਕੱਟੇ ਜਾਣਗੇ, ਨਿਮਰਤ ਹੋਣਗੀਆਂ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੀ ਖੁਸ਼ੀ ਪ੍ਰਾਪਤ ਕਰਨਗੀਆਂ। ਅੱਜ ਫਿਰ ਗੁਰੂ ਪਿਆਰੋ ਵਰਲਡ ਲੈਵਲ ਦੀ ਸੰਗਤ ਇੱਥੇ ਆਉਂਦੀ ਹੈ। ਦੁਨੀਆ ਦੇ ਵਿੱਚ ਕਿਹੜਾ ਇਨਸਾਨ ਆ ਜਿਹੜਾ ਸ੍ਰੀ ਦਰਬਾਰ ਸਾਹਿਬ ਨਹੀਂ ਆਉਂਦਾ? ਕਿਹੜਾ ਧਰਮ ਆ ਵੀ ਕਿਹੜੇ ਧਰਮ ਦਾ ਕੋਈ ਇਨਸਾਨ ਨਹੀਂ ਇੱਥੇ ਆਉਂਦਾ? ਚੌਹੇ ਧਰਮਾਂ ਦੇ ਲੋਕ ਆ ਜਿਹੜੇ ਇੱਥੇ ਆਉਂਦੇ ਆ। ਤੇ ਮੰਗ ਕਿਹਨੇ ਮੰਗੀ ਹੈ, ਬਚਨ ਕਿਹਨੇ ਕੀਤਾ? ਭਾਈ ਜੈਤਾ ਜੀ ਨੇ ਸਤਿਗੁਰਾਂ ਤੋਂ ਇਹ ਮੰਗਿਆ ਵੀ ਦਰਸ਼ਨ ਇਸ਼ਨਾਨ ਚਾਹੀਦੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ। ਤਾਂ ਹੁਣ ਉਸ ਤੋਂ ਬਾਅਦ ਦੇ ਵਿੱਚ ਗੁਰੂ ਪਿਆਰਿਓ ਜਿਹੜੇ ਪਹਾੜੀ ਰਾਜੇ ਹੈ, ਭੀਮ ਚੰਦ ਵਰਗੇ ਰਾਜਪੂਤ ਰਾਜੇ, ਕਿਉਂਕਿ ਜਿਹੜਾ ਵੱਡਾ ਮਨੁੱਖ ਹੁੰਦਾ ਗਾ, ਉੱਚਾ ਮਨੁੱਖ ਹੁੰਦਾ ਹੈ, ਉਹਦੇ ਮਨ ਦੇ ਵਿੱਚ ਇਹ ਖਿਆਲ ਹੁੰਦਾ ਹੈਗਾ ਵੀ ਮੈਂ ਹੀ ਹੋਵਾਂ, ਦੂਸਰਾ ਕੋਈ ਹੋਵੇ ਨਾ ਇੱਥੇ, ਮੇਰੇ ਬਰਾਬਰ ਨਹੀਂ ਹੋਣਾ ਚਾਹੀਦਾ ਕੋਈ। ਤਾਂ ਹੁਣ ਸਤਿਗੁਰੂ ਗੋਬਿੰਦ ਰਾਏ ਜੀ ਬਚਪਨ ਦੇ ਵਿੱਚ ਹੈ, ਪਰ ਗੁਰਤਾ ਗੱਦੀ ਉਹਨਾਂ ਨੂੰ ਸਤਿਗੁਰਾਂ ਨੇ ਬਖਸ਼ੀ। ਨਾਲ ਸਤਿਗੁਰਾਂ ਨੂੰ ਇਹ ਵੀ ਕਿਹਾ ਸੀ, ਪਾਤਸ਼ਾਹ ਤੁਸੀਂ ਜਾਓ, ਇਹਨਾਂ ਦਾ ਧਰਮ ਜੇ ਤੁਹਾਡੇ ਬਲੀਦਾਨ ਦੇਣ ਕਰਕੇ ਬਚਦਾ ਹੈਗਾ ਤਾਂ ਤੁਸੀਂ ਬਚਾਓ, ਕੋਈ ਗੱਲ ਨਹੀਂ, ਮੈਂ ਅਨਾਥ ਰਹਿ ਲਵਾਂਗਾ, ਅਨਾਥ ਰਹਿ ਕੇ ਮੈਂ ਸਮਾਂ ਲੰਘਾ ਲਵਾਂਗਾ। ਤਾਂ ਹੁਣ ਦੇਖੋ ਸਤਿਗੁਰਾਂ ਨੇ ਇਹ ਬਚਨ ਕੀਤੇ ਸੀ, ਅਨਾਥ ਹੈ।
ਬਾਪ ਦਾ ਛਾਇਆ ਨਹੀਂ ਹੈ। ਉੱਦਾਂ ਤਾਂ ਸਤਿਗੁਰੂ ਜੀ ਹੁਣ ਨਾਲ ਹੀ ਆ, ਅੰਗ ਸੰਗ ਹੀ ਹੈਗੇ, ਪਰ ਜਿਹੜੇ ਪ੍ਰਤੱਖ ਸਾਹਮਣੇ ਸੀਗੇ ਇਨਸਾਨੀਅਤ ਜਾਮੇ ਦੇ ਵਿੱਚ ਉਹ ਨਹੀਂ ਹੈ। ਹੁਣ ਗੁਰਤਾ ਗੱਦੀ ਦੇ ਉੱਪਰ ਸਤਿਗੁਰੂ ਜੀ ਬੈਠਦੇ ਹੈ, ਰੋਜ਼ ਸਿੱਖ ਸੰਗਤਾਂ ਨੂੰ ਤਾਰਦੇ ਆ ਆਪਣੇ ਪਾਵਨ ਸੋਹਣੇ ਬਚਨਾਂ ਦੇ ਨਾਲ। ਤਾਂ ਸਤਿਗੁਰੂ ਜੀ ਦਾ ਜਿਹੜਾ ਮੁਖੜਾ ਗਾ ਉਹ ਚੰਦ ਤੇ ਸੂਰਜ ਦੇ ਨਾਲੋਂ ਵੀ ਸੋਹਣਾ ਗਾ। ਦੁਨੀਆਂ ਦੇ ਵਿੱਚ ਕੋਈ ਵੀ ਐਸਾ ਇਨਸਾਨ ਨਹੀਂ ਹੋਇਆ ਜਿਹੜਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਤੋਂ ਸੋਹਣਾ ਹੋਵੇ। ਸਤਿਗੁਰੂ ਜੀ ਐਨੇ ਕੁ ਸੋਹਣੇ ਸਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ। ਤਾਂ ਹੁਣ ਮਾਤਾ ਗੁਜਰ ਕੌਰ ਜੀ ਤੇ ਦਾਦੀ ਮਾਤਾ, ਮਾਤਾ ਨਾਨਕੀ ਜੀ ਰੋਜ਼ ਸਤਿਗੁਰਾਂ ਨੂੰ ਤਖਤ ਦੇ ਉੱਪਰ, ਸਿੰਘਾਸਨ ਦੇ ਉੱਪਰ ਬਿਠਾਉਂਦੇ ਆ। ਤੇ ਇੱਕ ਦਿਨ ਕੀ ਹੋਇਆ, ਮਾਤਾ ਗੁਜਰ ਕੌਰ ਜੀ ਨੇ ਗੋਬਿੰਦ ਰਾਏ ਦੇ ਸੀਸ ਦੇ ਉੱਪਰ ਬੜਾ ਵੱਡਾ ਦਮਾਲਾ ਸਜਾਇਆ, ਕਿਉਂਕਿ ਸਤਿਗੁਰਾਂ ਨੇ ਤਾਂ ਸਾਨੂੰ ਇਹ ਜਿਹੜੀ ਦਸਤਾਰ ਬਖਸ਼ੀ ਹੈ, ਦਮਾਲਾ ਬਖਸ਼ਿਆ ਗਿਆ, ਵੱਡੇ ਵੱਡੇ ਦਮਾਲੇ ਬੰਨ੍ਹਣੇ। ਆ ਜਿਹੜੀ ਟੂਟੀ ਵਾਲੀ ਪੱਗ ਬੰਨ੍ਹਦੇ ਆਂਗੇ ਆਪਾਂ, ਇਹ ਸਾਡੀ ਪੱਗ ਨਹੀਂ ਹੈ, ਇਹ ਅੰਗਰੇਜ਼ਾਂ ਦੀ ਪੱਗ ਹੈ। ਅੰਗਰੇਜ਼ਾਂ ਨੇ ਇਹਦੇ ਵਿੱਚ ਬਦਲਾਅ ਲਿਆਤਾ। ਬਦਲਾਅ ਲਿਆਉਣ ਕਰਕੇ ਹੌਲੀ ਹੌਲੀ ਜਿਵੇਂ ਕਿ ਸਾਡਾ ਜਿਹੜਾ ਖੰਡਾ ਹੈਗਾ ਉਹਦੇ ਵਿੱਚ ਵੀ ਅੰਗਰੇਜ਼ਾਂ ਨੇ ਬਦਲਾਅ ਕੀਤਾ। ਖੰਡੇ ਦੇ ਵਿੱਚ ਵੀ ਬਹੁਤ ਕੁਝ ਸਾਡਾ ਅੰਗਰੇਜ਼ਾਂ ਨੇ ਬਦਲਾ ਦਿੱਤਾ। ਜਿਹੜਾ ਅੱਜ ਦਾ ਖੰਡਾ ਗਾ ਗੁਰੂ ਪਿਆਰਿਓ, ਉਹ ਸਿੱਖ ਰੈਜੀਮੈਂਟ ਫੌਜ ਦਾ ਚਿੰਨ੍ਹ ਹੈ। ਜਿਹੜਾ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਇਹ ਖੰਡਾ ਦਿੱਤਾ ਸੀ ਉਹ ਨਹੀਂ ਹੈ। ਨਿਸ਼ਾਨ ਸਾਹਿਬ ਜੀ ਦਾ ਜਿਹੜਾ ਝੰਡਾ ਗਾ ਉਹ ਵੀ ਸਾਡਾ ਨਹੀਂ ਹੈ, ਉਹ ਵੀ ਬਦਲਾਅ ਦੇ ਵਿੱਚ ਲਿਆਂਦਾ ਗਿਆ। ਇਸ ਕਰਕੇ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਛੋਟੀ ਜਿਹੀ ਉਮਰ ਦੇ ਵਿੱਚ ਜਦੋਂ ਦਮਾਲਾ ਸਜਾਇਆ ਨਾ ਮਾਤਾ ਗੁਜਰ ਕੌਰ ਨੇ, ਰੋਜ਼ ਸਿੱਖ ਸੰਗਤਾਂ ਉੱਥੇ ਪਹੁੰਚਦੀਆਂ। ਤਾਂ ਫਿਰ ਹੁਣ ਗੁਰੂ ਪਿਆਰੋ ਇੱਕ ਮਾਤਾ ਜੀ, ਮਾਤਾ ਦੇ ਕੋਲ ਇੱਕ ਕਲਗੀ ਹੈ, ਬੜੀ ਸੋਹਣੀ ਕਲਗੀ ਬਣਾਈ ਹੈ ਜਿਹਦੇ ਵਿੱਚ ਹੀਰੇ ਜੜੇ ਹੋਏ ਆ।
ਲਾਲ ਜੜੇ ਹੋਏ ਹੈ, ਮੋਤੀ ਜੜੇ ਹੋਏ ਹੈ, ਇੰਨੀ ਕੁ ਸੋਹਣੀ ਕਲਗੀ ਬਣਾਈ ਹੋਈ ਹੈ। ਆਮ ਤਕਰੀਬਨ ਆਪਾਂ ਇਹ ਗੱਲ ਨੂੰ ਸਮਝ ਗਏ, ਘਰਾਂ ਦੇ ਵਿੱਚ ਕੋਈ ਵੀ ਚੀਜ਼ ਪਈ ਆ ਆਪਣੇ ਉਨੀ ਵੈਲਿਊ ਨਹੀਂ ਜਿੰਨੀ ਇੱਥੇ ਗੁਰੂ ਘਰ ਦੇ ਵਿੱਚ ਆ ਕੇ ਗੁਰੂ ਸਾਹਿਬ ਜੀ ਦੇ ਬਰਾਬਰ ਚੀਜ਼ ਕੋਈ ਟਿਕ ਜਾਵੇ ਤੇ ਉਹਦੀ ਵੈਲਿਊ ਬਣ ਜਾਂਦੀ ਹੈ। ਰੁਮਾਲਾ ਸਾਹਿਬ ਘਰ ਪਿਆ ਨਹੀਂ ਉਨੀ ਵੈਲਿਊ, ਜਦੋਂ ਰੁਮਾਲਾ ਸਾਹਿਬ ਸਤਿਗੁਰਾਂ ਦੇ ਉੱਪਰ ਆ ਗਿਆ ਤਾਂ ਉਹਦੀ ਵੈਲਿਊ ਬਣ ਜਾਂਦੀ ਹੈ। ਕੋਈ ਪਾਲਕੀ ਸਾਹਿਬ ਹੈ, ਕੋਈ ਹੋਰ ਕੋਈ ਚੀਜ਼ ਆ, ਕੁਛ ਵੀ ਹੋਇਆ, ਜਦੋਂ ਸਤਿਗੁਰਾਂ ਦੇ ਤਖਤ ਦੇ ਉੱਪਰ ਆ ਕੇ ਸੁਸ਼ੋਭਿਤ ਹੋ ਗਈ, ਉਦੋਂ ਗੁਰੂ ਪਿਆਰੋ ਉਹਦੀ ਜਿਹੜੀ ਕੀਮਤ ਆ ਗਈ ਉਹ ਲੱਖਾਂ ਦੇ ਵਿੱਚ, ਕਰੋੜਾਂ ਦੇ ਵਿੱਚ ਪੈ ਜਾਂਦੀ ਹੈ, ਉਹਦੀ ਵੈਲਿਊ ਪੈ ਜਾਂਦੀ ਹੈ। ਹੁਣ ਐਵੇਂ ਜਿਵੇਂ ਮਾਤਾ ਨੇ ਸੋਚਿਆ ਵੀ ਬਾਲਕ ਗੋਬਿੰਦ ਰਾਏ ਬੜਾ ਸੋਹਣਾ ਲੱਗਦਾ ਦਮਾਲੇ ਦੇ ਨਾਲ, ਤਾਂ ਕਿਉਂ ਨਾ ਹੋਵਾ ਮੈਂ ਉਹ ਜਿਹੜੀ ਕਲਗੀ ਆ ਇੱਥੇ ਲੈ ਆਵਾਂ, ਮਾਤਾ ਗੁਜਰ ਕੌਰ ਜੀ ਨੂੰ ਇਹ ਕਲਗੀ ਦੇਵਾਂ ਤੇ ਗੋਬਿੰਦ ਰਾਏ ਦੇ ਸੀਸ ਦੇ ਉੱਪਰ, ਦਮਾਲੇ ਦੇ ਉੱਪਰ ਲਾਵੇ ਤਾਂ ਬੜਾ ਸੋਹਣਾ ਲੱਗੇਗਾ। ਇਹ ਕਲਗੀ ਹੈ ਨਾ ਜਿਹੜੀ ਅਸੀਂ ਲਾ ਕੇ ਆਉਣੇ ਆ ਗੁਰੂ ਪਿਆਰਿਓ ਵਿਆਹ ਵੇਲੇ, ਇਹ ਸਤਿਗੁਰਾਂ ਦੀ ਕਿਰਪਾ ਗੀ। ਸਤਿਗੁਰਾਂ ਨੇ ਸਾਨੂੰ ਕਲਗੀਆਂ ਬਖਸ਼ੀਆਂ, ਪਰ ਅਸੀਂ ਗੁਰੂ ਪਿਆਰੋ ਦਸਤਾਰਾਂ ਸਤਿਗੁਰਾਂ ਨੇ ਸਾਨੂੰ ਸੀਸ ਦੇ ਕੇ ਬਖਸ਼ੀਆਂ। ਓਨਾ ਕੁ ਟਾਈਮ ਅਸੀਂ ਦਸਤਾਰ ਰੱਖਦੇ ਹਾਂ ਜਿੰਨਾ ਚਿਰ ਸਾਡੇ ਆਨੰਦ ਨਹੀਂ ਹੁੰਦੇ, ਓਨਾ ਕੁ ਚਿਰ ਅਸੀਂ ਕਲਗੀ ਰੱਖਦੇ ਹਾਂ ਜਿੰਨਾ ਚਿਰ ਸਾਡੇ ਆਨੰਦ ਨਹੀਂ ਹੁੰਦੇ। ਮੁੜ ਕੇ ਤੂੰ ਕੌਣ ਤੇ ਮੈਂ ਕੌਣ। ਨਹੀਂ ਗੁਰੂ ਪਿਆਰਿਓ, ਜੇ ਸਤਿਗੁਰਾਂ ਨੇ ਸਾਨੂੰ ਦਸਤਾਰ ਬਖਸ਼ੀ ਹੈ ਸੀਸ ਦੇ ਕੇ, ਆਪਣਾ ਸਰਬੰਸ ਵਾਰ ਕੇ ਕਲਗੀ ਦਿੱਤੀ ਹੈ ਸਾਨੂੰ ਸਰਬੰਸ ਵਾਰ ਕੇ, ਤਾਂ ਸਾਨੂੰ ਦਸਤਾਰ ਦਾ ਸਤਿਕਾਰ ਕਰਨਾ ਚਾਹੀਦਾ ਹੈ। ਪਰ ਅਸੀਂ ਗੁਰੂ ਪਿਆਰਿਓ ਉਹਨਾਂ ਗੱਲਾਂ ਤੋਂ ਬਹੁਤ ਦੂਰ ਚਲੇ ਗਏ। ਮੈਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਗਿਆ ਵੀ ਜਿਹੜਾ ਕਲੀਨ ਸ਼ੇਪ ਹੋਣਾ, ਕੇਸ ਕਟਵਾਉਣੇ ਤੇ ਗੁਰੂ ਪਿਆਰੋ ਦਾੜ੍ਹਾ ਕਟਵਾਉਣਾ, ਇਹ ਉਦੋਂ ਕੱਟਿਆ ਜਾਂਦਾ ਸੀ ਜਦੋਂ ਕੋਈ ਪੁਰਾਣੇ ਸਮਿਆਂ ਦੇ ਵਿੱਚ ਗੁਰੂ ਪਿਆਰਿਓ ਕੋਈ ਗਲਤੀ ਕਰਦਾ, ਕੋਈ ਗੁਨਾਹ ਕਰਦਾ, ਉਦੋਂ ਬੀਬੀਆਂ ਦੇ ਕੇਸ ਕੱਟੇ ਜਾਂਦੇ, ਭਾਈਆਂ ਦੇ ਕੇਸ ਕੱਟੇ ਜਾਂਦੇ, ਦਾੜ੍ਹੀ ਕੱਟੀ ਜਾਂਦੀ ਸੀ, ਉਹਨੂੰ ਸਿਰ ਮੁੰਨਾ ਆਖਿਆ ਜਾਂਦਾ ਸੀ। ਸਤਿਗੁਰਾਂ ਨੇ ਇਹ ਸਿਧਾਂਤ ਵੀ ਕਿਹਾ ਕਿ ਕਹਿੰਦੇ ਸਿਰ ਮੁੰਨਿਆਂ ਦੇ ਨਾਲ ਕਦੇ ਰਿਸ਼ਤਾ ਨਹੀਂ ਰੱਖਣਾ। ਸਤਿਗੁਰਾਂ ਤੇ ਇੱਥੋਂ ਤੱਕ ਵੀ ਕਹਿ ਦਿੱਤਾ। ਤਾਂ ਫਿਰ ਗੁਰੂ ਪਿਆਰੋ ਉਹਨੂੰ ਜਦੋਂ, ਕਿਉਂਕਿ ਉਸ ਟਾਈਮ ਤੇ ਸਭ ਦੁਨੀਆਂ ਦੇ ਦਾੜ੍ਹੇ ਹੁੰਦੇ ਸਨ, ਕੇਸ ਹੁੰਦੇ ਸਨ, ਸਾਰੇ ਕੇਸਾਂ ਧਾਰੀ ਹੁੰਦੇ ਸਨ। ਤਾਂ ਫਿਰ ਗੁਰੂ ਪਿਆਰੋ, ਜਿਹੜਾ ਇੱਕ ਜਾਣਾ ਹੁਣ 100 ਦੇ ਵਿੱਚ ਕੇਸਾਂ ਤੋਂ ਬਿਨਾਂ ਫਿਰੇਗਾ ਤੇ ਕਿੰਨਾ ਭੈੜਾ ਲੱਗੇਗਾ। ਇਹ ਸਜ਼ਾ ਦਿੱਤੀ ਜਾਂਦੀ ਸੀ। ਪਰ ਅਸੀਂ ਗੁਰੂ ਪਿਆਰੋ ਇਹਨੂੰ ਫੈਸ਼ਨ ਬਣਾ ਲਿਆ। ਪੱਗ ਨੂੰ ਅਸੀਂ ਕੋਈ ਫੈਸ਼ਨ ਨਹੀਂ ਸਮਝਦੇ। ਪੱਗ ਤਾਂ ਅਸੀਂ ਓਨਾ ਚਿਰ ਵਰਤਦੇ ਹਾਂ ਵੀ ਪੱਗ ਤੇ ਸਿਹਰਾ ਲੱਗੂਗਾ ਤੇ ਨਹੀਂ ਲੱਗਣਾ ਕੋਈ ਨਹੀਂ ਹੈ। ਸਿਹਰਾ ਤਾਂ ਫਿਰ ਪੱਗ ਤੇ ਹੀ ਲੱਗਦਾ ਨਾ। ਪੱਗ ਅਸੀਂ ਉਦੋਂ ਵਰਤਦੇ ਹਾਂ ਜਦੋਂ ਸਿਹਰਾ ਲਾਉਣਾ ਹੈ, ਨਹੀਂ ਅਸੀਂ ਗੁਰੂ ਪਿਆਰਿਓ ਪੱਗ ਨਹੀਂ ਵਰਤਦੇ। ਇਸ ਕਰਕੇ ਗੁਰੂ ਪਿਆਰਿਓ, ਜਾਂ ਜਦੋਂ ਠੰਡ ਲੱਗਦੀ ਹੈ ਉਦੋਂ ਪੱਗ ਬੰਨ੍ਹ ਲੈਂਦੇ ਹਾਂ ਵੀ ਠੰਡ ਲੱਗਦੀ ਹੈ ਪੱਗ ਬੰਨ੍ਹ ਲਿਆ ਕਰੋ। ਗਰਮੀ ਹੈ, ਸਾਥੋਂ ਜੀ ਝੱਲਿਆ ਨਹੀਂ ਜਾਂਦਾ ਜੀ ਪੱਗ ਦਾ ਭਾਰ, ਤੇ ਜਦੋਂ ਪੱਗ ਦਾ ਭਾਰ ਨਹੀਂ ਝੱਲ ਸਕਦੇ ਫਿਰ ਕਬੀਲਦਾਰੀ ਕਿਵੇਂ ਚੱਕੇਗਾ? ਇਸ ਕਰਕੇ ਸਤਿਗੁਰੂ ਜੀ ਤਾਂ ਕਹਿੰਦੇ ਭਾਈ ਸੀਸ ਗੁਰੂਆਂ ਨੂੰ ਅਰਪਣ ਕਰਨਾ ਗਾ, ਧਰਮ ਦੇ ਲੇਖੇ ਲਾਉਣਾ, ਤੇ ਸੀਸ ਕਿੱਥੋਂ ਕੁਰਬਾਨ ਕਰ ਦੇਗਾ? ਪੱਗ ਦਾ ਭਾਰ ਤਾਂ ਤੂੰ ਝੱਲ ਨਹੀਂ ਸਕਦਾ। ਤੇ ਫਿਰ ਉਹ ਮਾਤਾ ਨੇ ਕਲਗੀ ਲੈ ਕੇ ਆਂਦੀ ਤੇ ਕਲਗੀ ਪਰ ਮਾਤਾ ਗੁਜਰ ਕੌਰ ਜੀ ਨੂੰ ਕਿਹਾ ਵੀ ਸਾਹਿਬਜ਼ਾਦੇ ਦੇ ਸੀਸ ਦੇ ਉੱਪਰ ਸਜਾਈ ਜਾਵੇ ਦਮਾਲੇ ਤੇ, ਤੇ ਬੜੀ ਸੋਹਣੀ ਲੱਗੇਗੀ। ਫਿਰ ਮਾਤਾ ਗੁਜਰ ਕੌਰ ਜੀ ਨੇ ਉਹ ਕਲਗੀ ਲਾਈ ਤੇ ਸਤਿਗੁਰੂ ਜੀ ਬੜੇ ਸੋਹਣੇ ਲੱਗਦੇ ਆ। ਔਰ ਅਗਲਾ ਇਤਿਹਾਸ ਆ ਜਿਹੜਾ ਭਾਈ ਆਪਾਂ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਸਰਵਣ ਕਰਾਂਗੇ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ, ਪਾਵਨ ਇਤਿਹਾਸ ਦੀ ਜਿਹੜੀ ਵਿਚਾਰਧਾਰਾ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਵਸ ਜਾਵੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ।